ਕਿੱਦਾਂ ਪੰਜਾਬੀਓ, ਕੀ ਹਾਲ ਚਾਲ ਨੇ? ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਇੰਨੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜਿੱਥੇ ਜਿੱਥੇ ਵੀਡੀਓ ਵਧੀਆ ਲੱਗੇ ਕਮੈਂਟ ਜ਼ਰੂਰ ਕਰੀ ਜਾਇਓ। ਜੋ ਜੋ ਪੁਆਇੰਟ ਤੁਹਾਨੂੰ ਨਹੀਂ ਸਮਝ ਆਉਂਦਾ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ ਹੈ, ਜਾਂ ਫਿਰ ਮੇਰੇ ਇੰਸਟਾਗ੍ਰਾਮ Baljinder forty-seven ਤੇ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ। ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਜਿਹੜਾ ਤੁਹਾਡੇ ਵਾਸਤੇ ਅਸੀਂ ਲੈ ਕੇ ਆਵਾਂਗੇ। ਤੁਹਾਨੂੰ ਪੱਗ ਸਿਖਾ ਕੇ ਛੱਡਣੀ ਹੈ। ਜਿਹੜੇ ਤਰੀਕੇ ਦੀ ਪੱਗ ਸਿੱਖਣਾ ਚਾਹੁੰਦੇ ਹੋ, ਜਿਹੜੇ ਸਟਾਈਲ ਦਾ ਪਰਨਾ ਸਿੱਖਣਾ ਚਾਹੁੰਦੇ ਹੋ, ਜਿਹੜੇ ਸਟਾਈਲ ਦਾ ਦਮਾਲਾ ਸਿੱਖਣਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰੋ। ਬਾਕੀ ਵੀਡੀਓ ਨੂੰ ਉਹਨਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਪੱਗ ਸਿੱਖਣਾ ਚਾਹੁੰਦੇ ਨੇ, ਜਿਹੜੇ ਦਮਾਲੇ ਸਿੱਖਣਾ ਚਾਹੁੰਦੇ ਨੇ ਤੇ ਆਪਣੇ ਗੁਰਸਿੱਖੀ ਜੀਵਨ ਨੂੰ ਜਿਹੜਾ ਵਧੀਆ ਬਣਾਉਣਾ ਚਾਹੁੰਦੇ ਨੇ। ਉਹਨਾਂ ਤੱਕ ਸਾਡੇ ਜਿਹੜੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਾਓ। ਬਾਕੀ ਜੇਕਰ ਤੁਸੀਂ ਲਾਈਵ ਪੱਗ ਵੀ ਸਿੱਖਣਾ ਚਾਹੁੰਦੇ ਹੋ, ਆਫਲਾਈਨ ਤੁਸੀਂ ਸਾਡੇ ਕੋਲ ਨਹੀਂ ਆ ਸਕਦੇ, ਤੇ ਮੈਂ ਜਿਹੜਾ YouTube ਦੇ ਉੱਪਰ ਲਾਈਵ ਸੈਸ਼ਨ ਲੈ ਕੇ ਆ ਰਿਹਾ ਤੁਹਾਡੇ ਵਾਸਤੇ। ਅਸੀਂ ਤੁਹਾਨੂੰ ਲਾਈਵ ਪੱਗ ਸਿਖਾਵਾਂ ਕਰਾਂਗੇ। ਜੋ ਜੋ ਤੁਹਾਡੀਆਂ ਪ੍ਰੋਬਲਮਸ ਹੋਣ ਕਰਨਗੀਆਂ, ਤੁਸੀਂ ਨਾਲ ਨਾਲ ਕਮੈਂਟ ਕਰੀ ਜਾਇਆ ਕਰਿਓ ਤੇ ਅਸੀਂ ਜਿਹੜੇ ਨਾਲ ਨਾਲ ਤੁਹਾਨੂੰ ਦੱਸਾਂਗੇ ਕਿ ਪੱਗ ਦੇ ਵਿੱਚ ਇੰਪਰੂਵਮੈਂਟ ਕਿੱਦਾਂ ਲੈਣੀ ਹੈ ਤੇ ਸੋਹਣੀ ਦਸਤਾਰ ਕਿਵੇਂ ਸਜਾਉਣੀ ਆ। ਅੱਜ ਅਸੀਂ ਬੰਨਾਂਗੇ ਜੀ ਜਿਹੜੀ ਦਸਤਾਰ, ਉਹ ਹੋਏਗੀ ਗੋਲ ਦਸਤਾਰ, ਜਿਹੜੀ ਕਾਫੀ ਜ਼ਿਆਦਾ ਟ੍ਰੈਂਡ ਵਿੱਚ ਚੱਲਦੀ ਹੈ। ਜਿਵੇਂ ਮੈਂ ਸਜਾਈ ਹੈ, ਇਹ ਥੋੜੀ ਛੋਟੀ ਗੋਲ ਦਸਤਾਰ ਹੈ। ਜਿਹੜੀ ਅਸੀਂ ਹੁਣ ਵੀਡੀਓ ਦੇ ਵਿੱਚ ਸਜਾਵਾਂਗੇ, ਉਹ ਥੋੜੀ ਗੋਲ ਵੱਡੀ ਦਸਤਾਰ ਹੋਏਗੀ ਤੇ ਉਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲਦੀ ਪਈ ਆ। ਇੰਨੀ ਸੋਹਣੀ ਦਸਤਾਰ ਸਿੱਖਣ ਵਾਸਤੇ ਜਿਹੜਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ, ਵੀਡੀਓ ਨੂੰ ਨਾਲੇ ਲਾਸਟ ਤੱਕ ਦੇਖਿਓ, ਫੇਰ ਨਾ ਮੈਨੂੰ ਕਹੋ ਕਿ ਤੁਹਾਨੂੰ ਇਹ ਟਿਪਸ ਨਹੀਂ ਸਮਝ ਆਏ, ਇੱਥੋਂ ਇਹ ਗੱਲ ਸਮਝ ਨਹੀਂ ਆਈ। ਹਰ ਇੱਕ ਚੀਜ਼ ਤੁਹਾਨੂੰ ਜਿਹੜੀ ਮੈਂ ਡਿਟੇਲ ਵਿੱਚ ਵੀਡੀਓ 'ਚ ਸਮਝਾਉਂਗਾ, ਤੁਸੀਂ ਕਿਤੋਂ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਚਲੋ ਵੀਡੀਓ ਵੇਖਦੇ ਆਂ ਬਿਨਾਂ ਰੁਕਿਆਂ, ਬਿਨਾਂ ਟਾਈਮ ਵੇਸਟ ਕੀਤੇ ਜਿਹੜੀ ਆਪਾਂ ਵੀਡੀਓ ਵੇਖਣੀ ਹੈ। ਤੇ ਬਾਕੀ ਜੇਕਰ ਤੁਸੀਂ ਕੱਪੜਾ ਵੀ ਯੂਜ਼ ਕਰਨਾ ਚਾਹੁੰਦੇ ਹੋ, ਕੱਪੜਾ ਵਧੀਆ ਵਰਤਣਾ ਚਾਹੁੰਦੇ ਹੋ ਪੱਗਾਂ ਦਮਾਲਿਆਂ ਦੇ ਲਈ, ਕੁੜਤੇ ਪਜਾਮਿਆਂ ਲਈ ਜਾਂ ਫਿਰ ਹੋਰ ਕੋਈ ਐਕਸੈਸਰੀ ਤੁਹਾਨੂੰ ਚਾਹੀਦੀ ਆ, ਤੁਸੀਂ ਵੇਖ ਸਕਦੇ ਹੋ ਕਿ ਬਾਜ ਟਰਬਨ ਵਰਲਡ ਸਟੋਰ ਤੇ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਅਵੇਲੇਬਲ ਮਿਲ ਜੇਗੀ। ਤੇ ਕੋਸ਼ਿਸ਼ ਕਰੋ ਤੁਸੀਂ ਸਾਡੇ WhatsApp number six two eight three one nine three two six four ਤੇ ਜਿਹੜਾ ਹੈ ਸਾਨੂੰ ਕੰਟੈਕਟ ਕਰੋ। ਅਸੀਂ ਜਿਹੜਾ ਤੁਹਾਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਵਾਵਾਂਗੇ ਵਧੀਆ ਕੁਆਲਿਟੀ, ਬੈਸਟ ਕੁਆਲਿਟੀ ਤੇ ਰੀਜ਼ਨੇਬਲ ਰੇਟਾਂ ਤੇ। ਚੰਗਾ ਜੀ ਮਿੱਤਰੋ, ਮਿਲਦੇ ਆ ਤੁਹਾਨੂੰ ਆਪਾਂ ਹੁਣ ਵੀਡੀਓ ਤੋਂ ਬਾਅਦ, ਤੇ ਸਾਰੇ ਜਣੇ ਵੀਡੀਓ ਪੂਰੀ ਵੇਖਿਓ ਚੰਗਾ। ਤੇ ਜਿਨ੍ਹਾਂ ਨੇ ਵਲੌਗ ਨਹੀਂ ਨਾ ਵੇਖਿਆ ਹੇਮਕੁੰਟ ਸਾਹਿਬ ਵਾਲਾ, ਜਾ ਕੇ ਹੁਣੇ ਵਲੌਗ ਵੇਖੋ ਤੇ ਦੱਸਿਓ ਨਾਲੇ ਕਿਦਾਂ ਦਾ ਲੱਗਿਆ। ਚੰਗਾ ਜੀ ਮਿੱਤਰੋ, ਆਓ ਵੀਡੀਓ ਦੇ ਵਿੱਚ ਹੁਣ।
ਸਭ ਤੋਂ ਪਹਿਲੇ ਤੁਸੀਂ ਇੱਕ ਪਰਨਾ ਕੈਰੀ ਕਰਨਾ ਹੈ ਜਿਹੜਾ ਚਾਰ ਤੋਂ ਪੰਜ ਮੀਟਰ ਦਾ ਹੋਊਗਾ, ਕਿਉਂਕਿ ਉਹਦੇ ਨਾਲ ਤੁਹਾਡੀ ਜਿਹੜੀ ਆ ਕਾਫੀ ਵਧੀਆ ਸ਼ੇਪ ਆ ਜਾਏਗੀ ਪਰਨੇ ਦੀ, ਤੇ ਤੁਸੀਂ ਉਹ ਪਰਨੇ ਨੂੰ ਜ਼ਰੂਰ ਟਰਾਈ ਕਰਿਓ। ਤੇ ਇਹ ਪਰਨਾ ਤੁਸੀਂ ਖਾਕੀ ਕਲਰ ਟੋਨ ਆ, ਇਹਦੇ ਵਿੱਚ ਕਾਫੀ ਡਾਰਕ ਕਲਰ ਹੈ ਤੇ ਤੁਹਾਨੂੰ ਜਿਹੜਾ ਹਰ ਇੱਕ ਇਵੈਂਟ ਤੇ ਜਿਹੜਾ ਚੱਲ ਜਾਂਦਾ। ਤੇ ਜੇਕਰ ਤੁਸੀਂ ਪੱਗਾਂ ਵੀ ਖਰੀਦਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ WhatsApp ਤੇ ਜਾ ਕੇ ਮੈਸੇਜ ਕਰਕੇ ਤੁਸੀਂ ਆਪਣੀਆਂ ਪੱਗਾਂ ਆਰਡਰ ਕਰ ਸਕਦੇ ਹੋ। ਬਾਜ ਟਰਬਨ ਵਰਲਡ ਸਟੋਰ ਦਾ ਨਾਮ ਹੈ ਜੀ। ਚਲੋ ਹੁਣ ਅਸੀਂ ਸਿੱਖਦੇ ਹਾਂ ਜੀ ਦਸਤਾਰ ਨੂੰ। ਸਭ ਤੋਂ ਪਹਿਲੇ ਤੁਸੀਂ ਇੱਕ ਦਸਤਾਰ ਲੈ ਕੇ ਉਹਨੂੰ ਜਿਹੜਾ ਐਲ ਬਣਾ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਦੋਨਾਂ ਸਾਈਡਾਂ ਤੋਂ ਫੋਲਡ ਕਰਨਾ, ਤੇ ਜਦੋਂ ਤੁਸੀਂ ਕੱਪੜਾ ਫੜ ਲਓਗੇ ਤੇ ਕੋਸ਼ਿਸ਼ ਕਰੋ ਕਿ ਥੋੜਾ ਜਿਹਾ ਇਹਦੇ ਵਿੱਚ ਜਿਹੜੀ ਸਪੇਸ ਆ ਜਾਏ, ਜਿਹਦੇ ਨਾਲ ਕਿ ਤੁਹਾਡਾ ਹੈੱਡ ਕਵਰ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੈਂ ਹੈੱਡ ਕਵਰ ਕਰ ਰਿਹਾ ਹਾਂ, ਪਹਿਲਾਂ ਪਿੱਛੇ ਤੋਂ ਸਾਰੇ ਜਿਹੜੇ ਆ ਵਾਲ ਅੰਦਰ ਕਰ ਲੈਣੇ ਨੇ, ਇਧਰੋਂ ਵੀ ਦੋਨਾਂ ਸਾਈਡਾਂ ਤੋਂ ਵਾਲ ਅੰਦਰ ਕਰਕੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪਰਨਾ ਦੋਨਾਂ ਸਾਈਡਾਂ ਤੋਂ ਫੜ ਲੈਣਾ ਆ। ਤੇ ਜਦੋਂ ਤੁਸੀਂ ਵਾਲ ਅੰਦਰ ਕਰ ਲੋਗੇ ਤੇ ਬਾਅਦ ਵਿੱਚ ਤੁਹਾਨੂੰ ਬਾਜ ਦੀ ਵੀ ਵਰਤੋਂ ਨਹੀਂ ਕਰਨੀ ਪਵੇਗੀ। ਤੇ ਇਸ ਤੋਂ ਕੰਨ ਦੇ ਉੱਪਰੋਂ ਤੁਸੀਂ ਦੇਖ ਲੈਣਾ ਕਿ ਪਹਿਲਾ ਲੜ ਲੈ ਆਣਾ ਵਾ ਤੇ ਇਧਰੋਂ ਕੰਨ ਦੇ ਨੀਚੇ ਜਿਹੜਾ ਲੜ ਲਗਾ ਦੇਣਾ ਆ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਤੁਹਾਡਾ ਲੜ ਆ ਇੱਥੇ ਰੁਕ ਜਾਏਗਾ, ਤੁਹਾਨੂੰ ਫੜਨ ਦੀ ਵੀ ਲੜ ਲੋੜ ਨਹੀਂ ਪਵੇਗੀ। ਤੇ ਇਹ ਬਹੁਤ ਹੀ ਵਧੀਆ ਤਰੀਕਾ ਆ, ਬਹੁਤ ਹੀ ਵਧੀਆ ਸਟਾਈਲ ਆ। ਇਸ ਤੋਂ ਬਾਅਦ ਕੀ ਕਰਨਾ ਹੁਣ ਤੁਸੀਂ, ਜਿਹੜਾ ਤੁਹਾਡਾ ਜੂੜਾ ਸੀ ਉਹਨੂੰ ਥੋੜਾ ਜਿਹਾ ਢਿੱਲਾ ਕਰਕੇ ਉੱਪਰਲਾ ਜਿਹੜਾ ਸਾਰਾ ਕੱਪੜਾ ਆ ਇਹ ਜਿੰਨਾ ਵੀ ਕੱਪੜਾ ਇੱਥੇ ਬਚਿਆ ਹੋਇਆ, ਇਹਨੂੰ ਤੁਸੀਂ ਉੱਪਰ ਸੈਟਿੰਗ ਕਰਕੇ ਤੁਸੀਂ ਦੇਖ ਸਕਦੇ ਹੋ, ਕੱਪੜਾ ਜਿੰਨਾ ਵੀ ਬਚਿਆ ਉਸ ਨੂੰ ਇਸ ਤਰੀਕੇ ਦੇ ਨਾਲ ਲਗਾ ਦੇਣਾ ਹੈ। ਕਈ ਵੀਰ ਜਿਹੜਾ ਕਾਫੀ ਹੈੱਡ ਕਵਰ ਕਰ ਲੈਂਦੇ ਨੇ, ਜਿਵੇਂ ਮੈਂ ਕੀਤਾ ਆ, ਇਸ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਹੋ। ਇਹ ਕਾਫੀ ਟ੍ਰੈਂਡ ਦੇ ਵਿੱਚ ਚੱਲਦਾ ਪਿਆ ਆ, ਬਟ ਜੇ ਆਪਾਂ ਥੋੜਾ ਜਿਹਾ ਕੰਫਰਟੇਬਲ ਹੋਰ ਰਹਿਣਾ ਆ ਤਾਂ ਕੋਸ਼ਿਸ਼ ਕਰੀਏ ਕਿ ਇਸ ਨੂੰ ਕਾਰੀ ਸਾਈਡ ਕਰਕੇ ਇਹਦੇ ਨਾਲ ਜਿਹੜਾ ਗੋਲ ਵੀ ਬਹੁਤ ਸੋਹਣਾ ਬਣਦਾ ਆ, ਤੇ ਥੋੜਾ ਜਿਹਾ ਜਿਹੜਾ ਹੈੱਡ ਦੇ ਉੱਪਰ ਕਰ ਲਈਏ, ਜਿਹਦੇ ਨਾਲ ਤੁਹਾਨੂੰ ਵਿਜ਼ੀਬਿਲਟੀ ਵੀ ਆਪਣੀ ਵਧੀਆ ਰਹੇਗੀ ਤੇ ਕੰਫਰਟੇਬਲ ਵੀ ਪਰਨਾ ਜ਼ਿਆਦਾ ਰਹੇਗਾ। ਇਹ ਗੋਲ ਦਸਤਾਰ ਤੁਸੀਂ ਦੇਖੀ ਹੋਏਗੀ, ਕਾਫੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਵੀ ਸਜਾਉਂਦੇ ਨੇ ਤੇ ਕਾਫੀ ਜਿਹੜੀ ਹੈ ਟ੍ਰੈਂਡ ਦੇ ਵਿੱਚ ਚੱਲਦੀ ਹੈ ਤੇ ਬਹੁਤ ਸੋਹਣੀ ਦਸਤਾਰ ਜਿਹੜੀ ਲੱਗਦੀ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਲੜ ਆਊਗਾ, ਇਹਨੂੰ ਤੁਸੀਂ ਕਿਵੇਂ ਸੈੱਟ ਕਰਨਾ? ਸਭ ਤੋਂ ਪਹਿਲੇ ਜਿਹੜਾ ਲੜ ਅਸੀਂ ਪਹਿਲਾਂ ਲਗਾਇਆ ਸੀ, ਇਹਦੀ ਪਹਿਲੀ ਕੰਨੀ ਜਿਹੜੀ ਫੜ ਲੈਣੀ ਹੈ ਤੇ ਬਾਕੀ ਜਿਹੜਾ ਲੜ ਤੁਸੀਂ ਛੱਡ ਵੀ ਸਕਦੇ ਹੋ। ਬਸ ਦੇ ਵਿੱਚ ਇਸ ਨੂੰ ਸਿੱਧੇ ਤਰੀਕੇ ਦੇ ਨਾਲ ਜਿਹੜਾ ਇਕੱਠਾ ਕਰ ਲੈਣਾ ਤੇ ਜਿਹੜਾ ਬਚਿਆ ਲੜ ਆ ਇਸ ਨੂੰ ਅੰਦਰ ਫੋਲਡ ਕਰ ਦਿਓ। ਥੋੜਾ ਜਿਹਾ ਫੋਲਡ ਕਰਨ ਦੇ ਨਾਲ ਤੁਹਾਡੀ ਜਿਹੜੀ ਸ਼ੇਪ ਸੋਹਣੀ ਹੋ ਜਾਏਗੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਜਿਹੜਾ ਆਪਾਂ ਫੇਰ ਲਾਸਟ ਵਾਲੀ ਕੰਨੀ ਤੇ ਜ਼ਿਆਦਾ ਜ਼ੋਰ ਪਾਣਾ ਤੇ ਉੱਪਰੋਂ ਜਿਹੜਾ ਲੜ ਆ ਉਹ ਢਿੱਲਾ ਰੱਖ ਦੇਣਾ। ਜਿੰਨਾ ਉੱਪਰੋਂ ਲੜ ਢਿੱਲਾ ਰਹੇਗਾ, ਉਨੀ ਜਿਹੜੀ ਸੋਹਣੀ ਸ਼ੇਪ ਤੁਹਾਡੀ ਜਿਹੜੀ ਦਸਤਾਰ ਦੀ ਆਈ ਜਾਵੇਗੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਢਿੱਲੇ ਵੱਟ ਵੀ ਰੱਖ ਸਕਦੇ ਹੋ ਤੇ ਵਿਦਆਊਟ ਢਿੱਲੇ ਵੱਟਾਂ ਤੋਂ ਵੀ ਬੰਨ ਸਕਦੇ ਹੋ। ਇਹ ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸ ਰਿਹਾ ਹਾਂ, ਬਹੁਤ ਹੀ ਸੌਖਾ ਤਰੀਕਾ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਸਮਝ ਵੀ ਆ ਜਾਏਗੀ। ਚੱਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਤੁਹਾਡੇ ਯਾਰ ਦੋਸਤ ਮਿੱਤਰ ਜਿਨ੍ਹਾਂ ਨੂੰ ਹਲੇ ਤੱਕ ਦਸਤਾਰ ਸਜਾਉਣੀ ਨਹੀਂ ਆਉਂਦੀ ਜਾਂ ਫਿਰ ਕਈ ਪ੍ਰੋਬਲਮਸ ਆਉਂਦੀਆਂ ਨੇ ਜਾਂ ਜਿਹੜੇ ਫਿਰ ਗੋਲ ਪਰਨਾ ਸਿੱਖਣਾ ਚਾਹੁੰਦੇ ਆ, ਉਹਨਾਂ ਵਾਸਤੇ ਤੇ ਵੀਡੀਓ ਫਿਰ ਇਹੀ ਚੈਨਲ ਤੇ ਆਉਣੀਆਂ ਵਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਤੁਸੀਂ ਵੇਖ ਲਓ ਕਿ ਜਿਹੜਾ ਮੈਂ ਲੜ ਸਿੰਪਲ ਲਗਾਇਆ ਵਾ ਤੇ ਇਸ ਤੋਂ ਬਾਅਦ ਜਿੰਨਾ ਵੀ ਲੜ ਆ ਇਹਨੂੰ ਤੁਸੀਂ ਥੋੜਾ ਥੋੜਾ ਉੱਪਰ ਚੱਕ ਦੇਣਾ, ਜਿਹੜੀ ਤੁਹਾਡੀ ਸ਼ੇਪ ਆ ਬਾਅਦ ਦੇ ਵਿੱਚ ਹੋਰ ਵਧੀਆ ਹੋ ਜੇ ਤੇ ਗੋਲ ਸ਼ੇਪ ਤੇ ਭਾਰੀ ਸ਼ੇਪ ਆਵੇ। ਕਿਉਂਕਿ ਪਰਨਾ ਤੁਸੀਂ ਲੰਬਾ ਬੰਨਣਾ ਵਾ ਤੇ ਲੰਬਾ ਪਰਨਾ ਬੰਨਣ ਵਾਸਤੇ ਜਿਹੜਾ ਤੁਹਾਨੂੰ ਉੱਪਰ ਉਚਾਈ ਨੂੰ ਕਰਨਾ ਪੈਣਾ, ਕਿਉਂਕਿ ਅਸੀਂ ਜਿਹੜਾ ਕੋਈ ਵੀ ਐਕਸਟਰਾ ਬੇਸ ਆ ਜਿਹੜਾ ਉਹ ਵਿੱਚ ਇਨਕਲੂਡ ਨਹੀਂ ਕੀਤਾ। ਫਿਰ ਜਿਹੜੀ ਸੇਮ ਟ੍ਰਿਕ ਆ, ਹੁਣ ਅਸੀਂ ਥੋੜਾ ਜਿਹਾ ਇਹਨੂੰ ਫੋਲਡ ਕਰ ਦਾਂਗੇ ਇਸ ਲੜ ਨੂੰ, ਬਿਲਕੁਲ ਮਾਮੂਲੀ ਜਿਹਾ ਫੋਲਡ ਕੀਤਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਲੜ ਸੇਮ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਅੱਗੇ ਕਰਕੇ ਹੁਣ ਜਿਹੜਾ ਆਹ ਕੱਪੜਾ ਢਿੱਲਾ ਬਚਿਆ ਇਸ ਨੂੰ ਤੁਸੀਂ ਇਕੱਲੇ ਇਕੱਲੇ ਲੜ ਨੂੰ ਖਿੱਚ ਲੈਣਾ ਆ। ਲੜ ਖਿੱਚਣ ਦੇ ਨਾਲ ਤੁਹਾਡੇ ਜਿਹੜੇ ਵੱਟ ਜ਼ਿਆਦਾ ਬਣ ਜਾਣਗੇ ਤੇ ਇਹਨੂੰ ਕੋਸ਼ਿਸ਼ ਕਰੋ ਪਿੱਛੇੋਂ ਪਿੰਚ ਕਰਕੇ ਜਿੰਨਾ ਢਿੱਲਾ ਦਸਤਾਰ ਨੂੰ ਸਜਾਓਗੇ ਓਨਾ ਤੁਸੀਂ ਕੰਫਰਟੇਬਲ ਰਹੋਗੇ। ਜਿੰਨੀ ਟਾਈਟ ਸਜਾਓਗੇ ਤੁਹਾਡੇ ਸਿਰ ਪੀੜ ਵੀ ਹੋ ਸਕਦੀ ਹੈ, ਤੁਹਾਨੂੰ ਜਿਹੜਾ ਇਰੀਟੇਸ਼ਨ ਵੀ ਹੋ ਸਕਦੀ ਆ। ਤੇ ਆਹ ਜਿਹੜੇ ਨਿੱਕੇ ਨਿੱਕੇ ਵੱਟ ਆ ਇਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਵਿੱਚੇ ਪਿੱਛੇ ਹੀ ਫੋਲਡ ਕਰਕੇ ਫੇਰ ਅੱਗੇ ਲੜ ਨੂੰ ਲੈ ਕੇ ਆਓ। ਫੇਰ ਬਚਿਆ ਜਿਹੜਾ ਕੱਪੜਾ ਵਾ ਥੋੜਾ ਥੋੜਾ ਅਸੀਂ ਉੱਤੇ ਚੱਕ ਦੇਵਾਂਗੇ, ਇਹਦੇ ਨਾਲ ਹੋਰ ਜ਼ਿਆਦਾ ਸੋਹਣੀ ਸ਼ੇਪ ਜਿਹੜੀ ਆ ਉਹ ਬਣਦੀ ਜਾਵੇਗੀ। ਇਸ ਦਸਤਾਰ ਦੀਆਂ ਵੀਡੀਓਜ਼ ਤੁਸੀਂ ਇੰਸਟਾਗ੍ਰਾਮ ਤੇ ਵੀ ਬਹੁਤ ਜ਼ਿਆਦਾ ਦੇਖੀਆਂ ਹੋਣਗੀਆਂ, ਪਰ ਚੰਗੀ ਤਰ੍ਹਾਂ ਜਿਹੜਾ ਪਤਾ ਕਿਸੇ ਨੂੰ ਨਹੀਂ ਲੱਗਦਾ ਕਿ ਦਸਤਾਰ ਸਜਾਈ ਕਿਵੇਂ ਜਾਂਦੀ ਹੈ ਤੇ ਨਿੱਕੇ ਨਿੱਕੇ ਟਿਪਸ ਜਿਹੜੇ ਟ੍ਰਿਕਸ ਆ ਉਹ ਨਹੀਂ ਪਤਾ ਲੱਗਦੇ। ਇਸ ਕਰਕੇ ਜਿਹੜੀ ਮੈਂ ਤੁਹਾਡੇ ਵਾਸਤੇ ਵੱਡੀ ਵੀਡੀਓ ਜ਼ਰੂਰ ਲੈ ਕੇ ਆਉਣਾ ਵਾਂ। ਤਰੀਕਾ ਸੇਮ ਹੀ ਰਹੇਗਾ ਕਿ ਹਰ ਇੱਕ ਲੜ ਨੂੰ ਉਸੇ ਤਰੀਕੇ ਨਾਲ ਹੀ ਫੋਲਡ ਕਰਕੇ ਉੱਪਰੋਂ ਇਕੱਠਾ ਕਰਕੇ ਪਿੱਛੋਂ ਪਿੰਚ ਕਰਕੇ ਫਿਰ ਜਿਹੜਾ ਲੜ ਲਗਾਉਣਾ ਵਾ। ਬਟ ਇਹਦੇ ਵਿੱਚ ਸ਼ੇਪ ਦਾ ਬਹੁਤ ਜਿਹੜਾ ਖਿਆਲ ਰੱਖਣਾ ਪੈਂਦਾ ਵਾ, ਕਿਉਂਕਿ ਜਦੋਂ ਤੁਸੀਂ ਢਿੱਲੇ ਵੱਟਾਂ ਵਾਲਾ ਪਰਨਾ ਬੰਨ੍ਹਦੇ ਹੋ ਤਾਂ ਬਹੁਤ ਜਿਹੜਾ ਸੋਹਣਾ ਲੱਗਦਾ ਦੇਖਣ 'ਚ, ਇੱਕ ਜੈਨੂਅਨ ਚੀਜ਼ ਲੱਗਦੀ ਆ। ਜਿਹੜਾ ਬਚਿਆ ਹੋਇਆ ਲੜ ਆ ਸਾਫ਼ ਕਰਕੇ ਲਗਾ ਦੇਣਾ ਵਾ। ਹੁਣ ਜਿਹੜਾ ਅਸੀਂ ਅਗਲਾ ਲੜ ਲਗਾਵਾਂਗੇ ਇਹਦੇ ਨਾਲ ਥੋੜੀ ਜਿਹੀ ਸ਼ੇਪ ਦੇ ਵਿੱਚ ਜਿਹੜਾ ਚੇਂਜਸ ਕਰਾਂਗੇ, ਠੀਕ ਜੇ।
ਇਹਨੂੰ ਲੜ ਨੂੰ ਤੁਸੀਂ ਜਿਹੜਾ ਪੂਰਾ ਖਿਲਾਰ ਕੇ ਸੇਮ ਤਰੀਕੇ ਦੇ ਨਾਲ ਸਾਰਾ ਪ੍ਰੋਸੈਸ ਸੇਮ ਹੀ ਰਹੇਗਾ। ਇਸ ਨੂੰ ਪਿੱਛੋਂ ਫੋਲਡ ਕਰਨਾ, ਤੁਸੀਂ ਲੜ ਵੇਖੋ ਕਿ ਮੈਂ ਪਿੱਛੋਂ ਫੋਲਡ ਕਰਦਾ ਪਿਆ ਸਾਰੇ। ਇਹ ਜਿਹੜੀ ਸ਼ੇਪ ਆ ਬਹੁਤ ਸੋਹਣੀ ਮਗਰੋਂ ਵੀ ਫਿਰ ਦਸਤਾਰ ਦੀ ਲੱਗਦੀ ਆ। ਇਸ ਨੂੰ ਪੂਰਾ ਉੱਪਰ ਖਿਲਾਰ ਕੇ ਥੋੜ੍ਹਾ ਜਿਹਾ ਇਸ ਲੜ ਨੂੰ ਟਾਈਟ ਜ਼ਰੂਰ ਕਰ ਲਿਓ ਤੇ ਇਹਨੂੰ ਜਿੰਨਾ ਉੱਪਰ ਖਿਲਰਦਾ ਜੇ ਓਨਾ ਉੱਪਰ ਖਿਲਾਰ ਲਿਓ, ਜਿਹੜੀ ਤੁਹਾਡੀ ਸ਼ੇਪ ਆ ਉਹ ਜ਼ਿਆਦਾ ਸੋਹਣੀ ਹੋ ਸਕੇ। ਠੀਕ ਜੇ, ਇਹ ਸ਼ੇਪ ਜਿਹੜੀ ਤੁਸੀਂ ਬਣਾਓਗੇ ਜਦੋਂ ਤੁਸੀਂ ਜਾਓਗੇ ਗੁਰਦੁਆਰਾ ਸਾਹਿਬ ਜਾਓਗੇ ਜਾਂ ਕਿਤੇ ਵੀ ਤੁਸੀਂ ਧਾਰਮਿਕ function ਤੇ ਜਾਂ ਵੈਸੇ ਵੀ ਰੈਗੂਲਰ ਵੀ ਇਹਨੂੰ ਬੰਨੋਗੇ ਤਾਂ ਦਸਤਾਰ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਕਈ ਵੀਰਾਂ ਦੇ ਦੇਖੀ ਹੋਏਗੀ ਇਹ ਸਜਾਈ ਦਸਤਾਰ ਜਿਹੜੀ। ਹੁਣ ਅਗਲਾ ਲੜ ਤੁਸੀਂ ਸਾਈਡ ਸ਼ੇਪ ਵੇਖ ਸਕਦੇ ਹੋ ਕਿ ਬਹੁਤ ਸੋਹਣੀ ਸਾਈਡ ਸ਼ੇਪ ਜਿਹੜੀ ਹੈ ਦਸਤਾਰ ਦੀ ਲੱਗਦੀ ਪਈ ਆ। ਤੇ ਮੈਂ ਫਿਰ ਜਿਹੜਾ ਅਗਲਾ ਲੜ ਲਿਆ ਕੇ ਇਸ ਨੂੰ ਕਵਰ ਕਰਾਂਗਾ ਤੇ ਇਹਨੂੰ ਵੀ ਥੋੜ੍ਹਾ ਜਿਹਾ ਉੱਪਰ ਹੀ ਲਗਾਵਾਂਗਾ, ਕਿਉਂਕਿ ਮੇਰੇ ਕੋਲ ਇੱਕ ਲੜ ਅਜੇ ਹੋਰ ਬਚਿਆ ਹੋਇਆ ਦਸਤਾਰ ਦਾ, ਇਹਦੇ ਨਾਲ ਜਿਹੜੀ ਮੈਂ ਹੋਰ ਸ਼ੇਪ ਨੂੰ ਇੰਪਰੂਵ ਕਰ ਲਵਾਂਗਾ। ਦੋਨਾਂ ਸਾਈਡਾਂ ਤੋਂ ਤੁਸੀਂ ਸ਼ੇਪ ਦੇਖੋ, ਇਹ ਸ਼ੇਪ ਕਾਫੀ ਟ੍ਰੈਂਡ ਦੇ ਵਿੱਚ ਜਿਹੜੀ ਚੱਲਦੀ ਹੁੰਦੀ ਹੈ ਅੱਜ ਕੱਲ੍ਹ। ਤੇ ਅੱਗੋਂ ਵੀ ਅਸੀਂ ਜਿਹੜਾ ਥੋੜ੍ਹਾ ਜਿਹਾ ਸ਼ੇਪ ਨੂੰ ਬਿਠਾਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸ਼ੇਪ ਜਿਹੜੀ ਆ ਸਾਈਡਾਂ ਤੋਂ ਪਰਫੈਕਟ ਆ ਚੁੱਕੀ ਆ ਤੇ ਉੱਤੋਂ ਜਿਹੜੀ ਅਸੀਂ ਸ਼ੇਪ ਥੋੜ੍ਹੀ ਜਿਹੀ ਹੁਣ ਅਸੀਂ ਜ਼ਿਆਦਾ ਵਧੀਆ ਕਰਨੀ ਆ। ਤੇ ਇਹਦੇ ਵਾਸਤੇ ਜਿਹੜਾ ਬਚਿਆ ਲੜ ਵਾ ਇਹਨੂੰ ਅਸੀਂ ਪ੍ਰੋਪਰ ਉੱਪਰ ਨਹੀਂ ਲਗਾਵਾਂਗੇ ਜਿਵੇਂ ਦਮਾਲੇ 'ਚ ਲਗਾਈਦਾ, ਇਸ ਨੂੰ ਆਪਾਂ ਥੋੜ੍ਹਾ ਜਿਹਾ ਨੀਚੇ ਲਗਾਵਾਂਗੇ, ਜਿਹਦੇ ਨਾਲ ਸਾਡੀ ਸ਼ੇਪ ਆ ਉਹ ਜ਼ਿਆਦਾ ਸੋਹਣੀ ਹੋ ਸਕੇ ਫਰੰਟ ਤੋਂ ਵੀ। ਕਿਉਂਕਿ ਇਹ ਨਹੀਂ ਕਿ ਸਾਰੀ ਸਾਈਡਾਂ ਤੋਂ ਸ਼ੇਪ ਹੀ ਵਧੀਆ ਹੋ ਜਾਏ ਤੇ ਫਰੰਟ ਸਾਡਾ ਜਿਹੜਾ ਉਹ ਵਧੀਆ ਨਾ ਲੱਗੇ। ਜਿਹੜਾ ਬਚਿਆ ਲੜ ਆ ਇਹਨੂੰ ਇਕੱਠਾ ਕਰਕੇ ਇਸ ਸਾਈਡ ਤੇ ਲਗਾ ਲਓ ਤੇ ਪਿੱਛੋਂ ਵੀ ਸ਼ੇਪ ਜਿਹੜੀ ਆ ਦਸਤਾਰ ਦੀ ਉਹ ਕਾਫੀ ਜ਼ਿਆਦਾ ਸੋਹਣੀ ਹੋ ਜਾਏਗੀ ਜਦੋਂ ਤੁਸੀਂ ਇਸ ਤਰੀਕੇ ਨਾਲ ਦਸਤਾਰ ਨੂੰ ਸਜਾਓਗੇ। ਤੇ ਫਰੰਟ ਜਿਹੜਾ ਆ ਗਿਆ, ਹੁਣ ਤੁਸੀਂ ਦੇਖੋ ਕਿ ਇਹਨੂੰ ਹੱਥ ਦੀ ਮਦਦ ਦੇ ਨਾਲ ਜਿੱਥੋਂ ਜਿੱਥੋਂ ਤੁਹਾਨੂੰ ਲੱਗਦਾ ਆ ਕਿ ਸੈੱਟ ਕਰਨ ਦੀ ਲੋੜ ਆ, ਤੁਸੀਂ ਉੱਥੋਂ ਉੱਥੋਂ ਦਸਤਾਰ ਨੂੰ ਸੈੱਟ ਕਰ ਸਕਦੇ ਹੋ। ਤੇ ਵੀਡੀਓ ਕਿਵੇਂ ਦੀ ਲੱਗੀ ਤੁਸੀਂ ਜਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਤੇ ਬਾਕੀ ਸ਼ੇਅਰ ਵੀਡੀਓ ਨੂੰ ਯਾਰ ਜਰੂਰ ਕਰ ਦਿਓ। ਤੁਹਾਡਾ ਭਰਾ ਇਦਾਂ ਹੀ ਤੁਹਾਡੇ ਵਾਸਤੇ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦਾ ਰਹੇਗਾ ਤੇ ਵਧੀਆ ਵਧੀਆ ਵੀਡੀਓਜ਼ ਦੇ ਲਈ, ਵਧੀਆ ਵਧੀਆ ਕੰਟੈਂਟ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਬਾਕੀ ਜੇਕਰ ਤੁਸੀਂ ਆਪਣੇ ਵਿਆਹ ਸ਼ਾਦੀਆਂ ਤੇ ਪੱਗਾਂ ਬਣਵਾਉਣੀਆਂ ਨੇ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ, ਡਿਸਕ੍ਰਿਪਸ਼ਨ 'ਚ ਵੀ ਤੁਹਾਨੂੰ ਨੰਬਰ ਮਿਲ ਜਾਣਗੇ, ਇੰਸਟਾਗ੍ਰਾਮ ਤੇ ਤੁਹਾਨੂੰ ਸਾਰੇ ਸਾਡੇ ਨੰਬਰ ਮਿਲ ਜਾਣਗੇ। ਪੱਗਾਂ ਆਰਡਰ ਕਰਨੀਆਂ ਨੇ, ਵਧੀਆ ਫੈਬਰਿਕ ਜਿਹੜਾ ਤੁਸੀਂ ਆਰਡਰ ਕਰਨਾ ਜੇ ਤਾਂ ਤੇ ਤੁਸੀਂ WhatsApp ਤੇ ਸਾਨੂੰ ਕੰਟੈਕਟ ਕਰ ਦਿਓ। ਕਲਰ ਚਾਰਟ ਤੁਹਾਨੂੰ ਚਾਰ ਸੌ ਤੋਂ ਪਲੱਸ ਮਿਲ ਜਾਣਗੇ, ਕਲਰਸ ਦੀ ਆਪਸ਼ਨ ਵੀ ਦਸਤਾਰਾਂ ਦੇ ਵਿੱਚ ਤੇ ਕਪੜਾ ਫੁੱਲ ਵੈਲ ਰੂਬੀਆ ਸਾਰਾ ਮਿਲ ਜਾਏਗਾ। ਰੇਟ ਵੀ ਤੁਹਾਨੂੰ ਜਿਹੜਾ ਆ ਸਾਰੇ ਆਲ ਓਵਰ ਪੰਜਾਬ ਨਾਲੋਂ ਵਧੀਆ ਲੱਗੂਗਾ, ਕਿਉਂਕਿ ਉਹਦਾ ਜਿਹੜਾ ਕੁਆਲਿਟੀ ਆ ਤੇ ਜਿਹੜਾ ਪ੍ਰਾਈਸ ਆ ਸਾਡੀਆਂ ਦਸਤਾਰਾਂ ਦਾ ਉਹ ਬਹੁਤ ਹੀ ਰੀਜ਼ਨੇਬਲ ਆ ਤੇ ਕੁਆਲਿਟੀ ਵਾਈਜ਼ ਜਿਹੜੀਆਂ ਟੋਪ ਐਂਡ ਜਿਹੜੀਆਂ ਸਾਡੀਆਂ ਚੀਜ਼ਾਂ ਨੇ। ਬਾਕੀ ਤੁਸੀਂ ਅਸੈਸਰੀ ਸਾਰੀ ਸਾਡੇ ਕੋਲ ਜਿਹੜੀਆਂ ਲੈ ਸਕਦੇ ਹੋ, kudte pajama da kapda ਵੀ ਸਾਡੇ ਕੋਲ ਮਿਲ ਜਾਂਦਾ, ਵਿਆਹ ਸ਼ਾਦੀ ਦੀ ਸਾਰੀ ਅਸੈਸਰੀ ਸਾਡੇ ਕੋਲ ਮਿਲਦੀ ਆ। ਤੇ ਜੇਕਰ ਤੁਸੀਂ ਬੁੱਕ ਕਰਨਾ ਹੈ ਤੁਸੀਂ ਹੁਣੇ ਬੁੱਕ ਕਰ ਲਓ ਦੋ ਹਜ਼ਾਰ ਪੱਚੀ ਛੱਬੀ ਦੇ ਸਲੋਟਸ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਲੋਟਸ ਤੁਹਾਨੂੰ ਨਹੀਂ ਮਿਲਣੇ ਤੇ ਕਾਫੀ ਜਿਹੜੀ ਆ ਬੁਕਿੰਗ ਜਿਹੜੀ ਹੋ ਜਾਂਦੀ ਹੈ। ਤੇ ਇਸ ਕਰਕੇ ਤੁਸੀਂ ਸਾਨੂੰ ਫੋਲੋ ਕਰੋ, ਸਾਡੀਆਂ ਵੀਡੀਓਜ਼ ਨੂੰ ਜ਼ਰੂਰ ਪਿਆਰ ਦਿਓ ਤੇ ਆਪਣੇ ਬੱਚਿਆਂ ਨੂੰ ਜਿਹੜੇ ਦਸਤਾਰ ਦੇ ਨਾਲ ਜੋੜੋ, ਗੁਰਸਿੱਖੀ ਦੇ ਨਾਲ ਜੋੜੋ। ਜਿਹੜੀ ਕੋਈ ਵੀ ਵੀਡੀਓਜ਼ ਆਉਂਦੀ ਹੁੰਦੀ ਹੈ ਤੇ ਜ਼ਰੂਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਚੰਗਾ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।